ਭਾਈ, ਕੀ ਚਾਹੀਦਾ?
ਬ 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 ਬਾਈ ਕ ਕ ਕ ਕ ਕ।
ਉਹ ਤੂੰ ਰਹਿਣ ਦੇ, ਕੌ ਕੌ ਲਈ ਆ। ਭਾਈ, ਤੂੰ ਦੱਸ ਦੇ ਯਾਰ। ਤਿੰਨ ਬੋਤਲਾਂ। ਉਹ ਯਾਰ, ਇਹਦਾ ਤਾਂ ਇਸ਼ਾਰੇ ਨਹੀਂ ਠੀਕ ਕੀ ਤੇ ਤੂੰ ਕੀ ਆ, ਕਾ ਕਾ ਲਈ ਆ। ਭਾਈ, ਤੂੰ ਦੱਸ ਯਾਰ, ਕੀ ਚਾਹੀਦਾ? ਕੀ ਨਾਲ ਲਿਆਂਦੇ ਈ? ਓ ਭਾਈ।
ਹਾਂ।
ਕੀ ਚਾਹੀਦਾ?
ਹੈਂ?
ਉਹ ਕੀ ਲੈਣਾ?
ਕੁਛ ਨਹੀਂ ਕਹਿਣਾ ਮੈਂ ਤੈਨੂੰ, ਕੀ ਕਹਿਣਾ? ਮੈਂ ਤੈਨੂੰ ਜਾਣਦਾ ਹੀ ਨਹੀਂ, ਮੈਂ ਤੈਨੂੰ ਕਹਿਣਾ ਵਾ।
ਓ ਭਾਈ, ਕੀ ਚਾਹੀਦਾ?
ਹੈਂ?
ਕੀ ਚਾਹੀਦਾ?
ਯਾਰ, ਉਹੀ ਖਾਈਦਾ ਜੋ ਸਾਰੇ ਖਾਂਦੇ ਆ, ਰੋਟੀ ਖਾਈਦੀ ਅਸੀਂ ਵੀ। ਹੋਰ ਅਸੀਂ ਕੀ ਕੋਈ ਨਵੀਂ ਸ਼ੈ ਖਾਣੀ ਆ ਯਾਰ?
ਓ ਮੈਂ ਕਿਹਾ ਕੀ ਚਾਹੀਦਾ?
ਹੈਂ?
ਇੱਥੋਂ ਕੀ ਚਾਹੀਦਾ?
ਡੇਲੀ ਨਹਾਈਦਾ ਅਸੀਂ, ਡੇਲੀ ਨਹਾਈਦਾ ਵਾ। ਤੂੰ ਨਹੀਂ ਨਹਾਉਂਦਾ ਹੋਣਾ, ਅਸੀਂ ਡੇਲੀ ਨਹਾਈਦਾ ਵਾ।
ਤੂੰ ਹੀ ਦੱਸ ਦੇ ਯਾਰ।
ਬ ਬ ਬ ਬ ਬ ਬ ਬਾਈ ਕ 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 ਕੌਣ ਆਈਸਕ੍ਰੀਮ ਦੇ ਦੋ।
ਉਹ ਮੈਂ ਦੱਸਦਾ ਯਾਰ, ਉਦੋਂ ਦਾ ਤੈਨੂੰ ਪਤਾ ਹੀ ਨਹੀਂ ਲੱਗਣ ਡਿਆ। ਆ ਲੋ ਫੜੋ ਬਾਈ ਜੀ, ਆਹ ਮੰਗਣ ਡਏ ਸੀ ਉਦੋਂ ਦੇ ਉਹ, ਤੈਨੂੰ ਪਤਾ ਹੀ ਨਹੀਂ ਸੀ ਲੱਗਣ ਡਿਆ। ਟੱਟੂ ਦਾ ਦੁਕਾਨਦਾਰ ਆ ਤੂੰ, ਤੈਨੂੰ ਪਤਾ ਹੀ ਨਹੀਂ ਲੱਗਦਾ।
ਇੱਕ ਭਾਈ, ਕੀ ਚਾਹੀਦਾ?
ਬ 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 ਬਾਈ ਕ ਕ ਕ ਕ ਕ।
ਉਹ ਤੂੰ ਰਹਿਣ ਦੇ, ਕੌ ਕੌ ਲਈ ਆ। ਭਾਈ, ਤੂੰ ਦੱਸ ਦੇ ਯਾਰ। ਤਿੰਨ ਬੋਤਲਾਂ। ਉਹ ਯਾਰ, ਇਹਦਾ ਤਾਂ ਇਸ਼ਾਰੇ ਨਹੀਂ ਠੀਕ ਕੀ ਤੇ ਤੂੰ ਕੀ ਆ, ਕਾ ਕਾ ਲਈ ਆ। ਭਾਈ, ਤੂੰ ਦੱਸ ਯਾਰ, ਕੀ ਚਾਹੀਦਾ? ਕੀ ਨਾਲ ਲਿਆਂਦੇ ਈ? ਓ ਭਾਈ।
ਹਾਂ।
ਕੀ ਚਾਹੀਦਾ?
ਹੈਂ?
ਉਹ ਕੀ ਲੈਣਾ?
ਕੁਛ ਨਹੀਂ ਕਹਿਣਾ ਮੈਂ ਤੈਨੂੰ, ਕੀ ਕਹਿਣਾ? ਮੈਂ ਤੈਨੂੰ ਜਾਣਦਾ ਹੀ ਨਹੀਂ, ਮੈਂ ਤੈਨੂੰ ਕਹਿਣਾ ਵਾ।
ਓ ਭਾਈ, ਕੀ ਚਾਹੀਦਾ?
ਹੈਂ?
ਕੀ ਚਾਹੀਦਾ?
ਯਾਰ, ਉਹੀ ਖਾਈਦਾ ਜੋ ਸਾਰੇ ਖਾਂਦੇ ਆ, ਰੋਟੀ ਖਾਈਦੀ ਅਸੀਂ ਵੀ। ਹੋਰ ਅਸੀਂ ਕੀ ਕੋਈ ਨਵੀਂ ਸ਼ੈ ਖਾਣੀ ਆ ਯਾਰ?
ਓ ਮੈਂ ਕਿਹਾ ਕੀ ਚਾਹੀਦਾ?
ਹੈਂ?
ਇੱਥੋਂ ਕੀ ਚਾਹੀਦਾ?
ਡੇਲੀ ਨਹਾਈਦਾ ਅਸੀਂ, ਡੇਲੀ ਨਹਾਈਦਾ ਵਾ। ਤੂੰ ਨਹੀਂ ਨਹਾਉਂਦਾ ਹੋਣਾ, ਅਸੀਂ ਡੇਲੀ ਨਹਾਈਦਾ ਵਾ।
ਤੂੰ ਹੀ ਦੱਸ ਦੇ ਯਾਰ।
ਬ ਬ ਬ ਬ ਬ ਬ ਬਾਈ ਕ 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 ਕੌਣ ਆਈਸਕ੍ਰੀਮ ਦੇ ਦੋ।
ਉਹ ਮੈਂ ਦੱਸਦਾ ਯਾਰ, ਉਦੋਂ ਦਾ ਤੈਨੂੰ ਪਤਾ ਹੀ ਨਹੀਂ ਲੱਗਣ ਡਿਆ। ਆ ਲੋ ਫੜੋ ਬਾਈ ਜੀ, ਆਹ ਮੰਗਣ ਡਏ ਸੀ ਉਦੋਂ ਦੇ ਉਹ।